ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਵੱਲੋਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ। ਹੁਣ ਅਸੀਂ ਤੁਹਾਡੇ ਸਾਹਮਣੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਦੀ ਸ਼ਹਾਦਤ ਸੰਬੰਧੀ ਇੱਕ ਕਵਿਤਾ ਪੇਸ਼ ਕਰਾਂਗੇ।
ਨਿੱਕੀਆਂ ਨਿੱਕੀਆਂ ਉਮਰਾਂ, ਦੋ ਛੋਟੇ ਸਾਹਿਬਜ਼ਾਦੇ, ਵੱਡੇ ਉਹਨਾਂ ਦੇ ਹੌਸਲੇ ਤੇ ਪੱਕੇ ਸਨ ਇਰਾਦੇ।
ਮਾਤਾ ਗੁਜਰੀ ਜੀ ਦੇ ਉਹ ਪੋਤਰੇ ਪਿਆਰੇ, ਦਸਮ ਪਾਤਸ਼ਾਹ ਦੀਆਂ ਅੱਖੀਆਂ ਦੇ ਤਾਰੇ।
ਜ਼ੁਲਮ ਅੱਗੇ ਨਹੀਂ ਜ਼ੁਲਮ ਅੱਗੇ ਨਹੀਂ ਝੁਕਣਾ ਉਹਨਾਂ ਨੂੰ ਸਿਖਾਇਆ, ਸੱਚ ਲਈ ਮਰਨਾ ਜਾਣਾ ਹੈ ਉਹਨਾਂ ਨੂੰ ਸਮਝਾਇਆ।
ਮੁਗਲ ਹਾਕਮਾਂ ਨੇ ਉਹਨਾਂ ਤੇ ਜ਼ੁਲਮ ਬੜਾ ਸੀ ਢਾਇਆ, ਪੋਹ ਮਹੀਨੇ ਵਿੱਚ ਉਹਨਾਂ ਨੂੰ ਠੰਡੇ ਬੁਰਜ ਬਿਠਾਇਆ। ਈਨ ਨਾ ਮੰਨੀ ਜ਼ੁਲਮ ਅੱਗੇ ਤਾਂ ਨੀਹਾਂ ਵਿੱਚ ਚਿਣਵਾਇਆ, ਉਹਨਾਂ ਦੀ ਕੁਰਬਾਨੀ ਅੱਗੇ ਸਭ ਨੇ ਸੀਸ ਝੁਕਾਇਆ, ਉਹਨਾਂ ਦੀ ਕੁਰਬਾਨੀ ਅੱਗੇ ਸਭ ਨੇ ਸੀਸ ਝੁਕਾਇਆ। ਬੋਲੇ ਸੋ ਨਿਹਾਲ, ਸ੍ਰੀ ਅਕਾਲ।